ਆਹ ਤੁਸੀਂ ਖੁਸ਼ਹਾਲਪੁਰ ਦੇ ਡੇਰਿਆਂ ਦੇ ਹਾਲਾਤ ਦੇਖ ਲਓ ਤੁਸੀਂ, ਕਿੰਨਾ ਜ਼ਿਆਦਾ ਜਿਹੜਾ ਪਾਣੀ ਆ, ਤੇ ਉਧਰ ਲੋਕਾਂ ਨੇ ਜਿਹੜੀਆਂ ਮੱਝਾਂ ਗਾਵਾਂ ਨੇ ਆਪਦੀਆਂ, ਉਹ ਦੇਖੋ ਕੋਠਿਆਂ ਤੇ ਚਾੜ੍ਹ ਰੱਖੀਆਂ। ਆਹ ਦੇਖੋ ਘਰਾਂ ਦੇ ਘਰ ਆ ਜਿਹੜੇ ਡੁੱਬ ਚੁੱਕੇ ਆ, ਤੇ ਆ ਪਾਣੀ ਦੀ ਆਵਾਜ਼ ਸੁਣੋ ਤੁਸੀਂ, ਲੈ ਕਿੰਨਾ ਤੇਜ਼ ਪਾਣੀ ਆ ਜਿਹੜਾ। ਸੋ ਇਹਨਾਂ ਪਿੰਡਾਂ ਦੇ ਵਿੱਚ ਹੁਣ ਸੁੱਕੇ ਰਾਸ਼ਨ ਦੀ, ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਜਿਹੜੀ ਉਹ ਇਹਨਾਂ ਪਿੰਡਾਂ ਦੇ ਵਿੱਚ ਆ। ਪਿੰਡ ਖੁਸ਼ਹਾਲਪੁਰ ਹੋ ਗਿਆ, ਡੇਰਾ ਬਾਬਾ ਨਾਨਕ ਦੇ ਇੱਧਰਲੇ ਪਿੰਡ ਹੋ ਗਏ। ਸੋ ਇਹਨਾਂ ਪਿੰਡਾਂ ਦੇ ਵਿੱਚ ਜ਼ਰੂਰ ਰਾਸ਼ਨ ਪਾਣੀ ਪੁੱਜਦਾ ਕਰੋ ਸਾਰੇ ਜਣੇ। ਤੇ ਬਾਕੀ ਜਿੱਥੇ ਕਿਤੇ ਵੀ ਬੰਦੇ ਰੈਸਕਿਊ ਕਰਨ ਵਾਲੇ ਆ, ਪਾਣੀ ਦੀ ਮਾਰ ਹੇਠਾਂ ਆਏ ਹੋਏ ਆ, ਉਹਨਾਂ ਬਾਰੇ ਸਾਨੂੰ ਜ਼ਰੂਰ ਦੱਸੋ, ਜ਼ਰੂਰ ਸਾਡੇ ਨਾਲ ਸੰਪਰਕ ਕਰਿਓ ਤੇ ਜ਼ਰੂਰ ਉਹਨਾਂ ਨੂੰ ਵੀ ਆਪਾਂ ਉਹਨਾਂ ਦੀ ਮਦਦ ਕਰੀਏ, ਪਾਣੀ ਦੇ ਵਿੱਚੋਂ ਉਹਨਾਂ ਨੂੰ ਬਾਹਰ ਕੱਢੀਏ। ਜ਼ਰੂਰ ਇਹ ਵੀਡੀਓ ਸਾਂਝੀ ਕਰ ਦਿਓ ਸੰਗਤ ਦੇ ਨਾਲ, ਇੱਥੇ ਨੇੜੇ ਤੇੜੇ ਦੀ ਸੰਗਤ ਦੇ ਨਾਲ। ਖੁਸ਼ਹਾਲਪੁਰ ਦਾ ਏਰੀਆ ਹੋ ਗਿਆ ਤੇ ਡੇਰਾ ਬਾਬਾ ਨਾਨਕ।